ਦੇ ਸੁਣ ਕਾਫੀ ਸਮਾਂ ਲੱਗ ਗਿਆ ਜੀ।
ਸਭ ਤੋਂ ਪਹਿਲਾਂ ਜੀ ਬਹੁਤ ਬਹੁਤ ਧੰਨਵਾਦ ਸਾਡੇ ਮੀਡੀਆ ਵਾਲੇ ਵੀਰਾਂ ਦਾ, ਫਤਿਹਗੜ੍ਹ ਦੀ ਸਾਰੇ ਸਾਡੇ ਭਰਾਵਾਂ ਦਾ, ਫਤਿਹਗੜ੍ਹ ਚੂੜੀਆਂ ਹਲਕੇ ਦੇ ਸਾਰੇ ਵਾਸੀਆਂ ਦਾ ਕਿ ਜਿਹੜੇ ਬੜਾ ਸਹਿਯੋਗ ਦਿੰਦੇ ਨੇ। ਦਿੱਲੀ ਦੇ ਵਿੱਚ ਇਲੈਕਸ਼ਨ ਦਾ ਬੜਾ ਜ਼ੋਰ ਸੀ, ਇਸ ਕਰਕੇ ਥੋੜ੍ਹਾ ਸਮਾਂ ਵੱਧ ਲੱਗ ਗਿਆ। ਅਸੀਂ ਹਰ ਹਫਤੇ ਵੀਰਵਾਰ ਦੇ ਵੀਰਵਾਰ ਜੋ ਟਾਈਮ ਰੱਖਿਆ ਸੀ ਵੀ ਫਤਿਹਗੜ੍ਹ ਸ਼ਹਿਰ ਦੇ ਵਿੱਚ ਸ਼ਹਿਰ ਵਾਸੀਆਂ ਦੀਆਂ ਮੁਸ਼ਕਲਾਂ ਸੁਣਨ, ਕਈ ਸਾਡੇ ਪਿੰਡਾਂ ਤੋਂ ਭਰਾ ਵੀ ਆ ਜਾਂਦੇ ਨੇ, ਸ਼ਹਿਰ ਵਾਸੀ ਸਾਰੇ ਦੁਕਾਨਦਾਰ ਨੇ, ਇਸ ਕਰਕੇ ਮੈਨੂੰ ਖੁਦ ਇੱਥੇ ਆਉਣਾ ਪੈਂਦਾ ਵੀ ਕਿਸੇ ਭਰਾ ਨੂੰ ਆਪਣਾ ਕਾਰੋਬਾਰ ਛੱਡ ਕੇ ਨਾ ਆਉਣਾ ਪਵੇ। ਅੱਜ ਸਾਡੇ ਸਾਰੇ ਵਿਭਾਗਾਂ ਤੋਂ ਐਸ ਡੀ ਓ ਸਾਹਿਬ, ਜਈ ਸਾਹਿਬ, ਸਾਡੇ ਵਾਟਰ ਸਪਲਾਈ ਤੋਂ, ਬਿਜਲੀ ਬੋਰਡ ਤੋਂ ਔਰ ਜਿੰਨੇ ਵੀ ਸੰਬੰਧਿਤ ਵਿਭਾਗ ਨੇ, ਸਾਰੇ ਵਿਭਾਗਾਂ ਦੇ ਸਾਡੇ ਅਫਸਰ ਬਿਲਕੁਲ ਸਾਡੇ ਮੋਢੇ ਨਾਲ ਮੋਢਾ ਜੋੜ ਕੇ ਸਾਥ ਦੇ ਰਹੇ ਨੇ। ਔਰ ਸ਼ਹਿਰ ਵਾਸੀਆਂ ਦੀਆਂ ਜਿਹੜੀਆਂ ਆਉਣ ਵਾਲੀਆਂ ਮੁਸ਼ਕਲਾਂ, ਕਈ ਮੁਸ਼ਕਲਾਂ ਸਾਹਮਣੇ ਆਉਂਦੀਆਂ ਨੇ, ਬਿਜਲੀ ਬੋਰਡ ਦੀਆਂ ਕਈ ਮੁਸ਼ਕਲਾਂ ਸਾਹਮਣੇ ਆਈਆਂ, ਵਾਟਰ ਸਪਲਾਈ ਦੀਆਂ ਕਈ ਆਈਆਂ, ਕਈ ਮੁਸ਼ਕਲਾਂ ਸੀਵਰੇਜ ਦੀਆਂ ਕਈ ਮੁਸ਼ਕਲਾਂ ਸਾਹਮਣੇ ਆਈਆਂ, ਤਾਂ ਜੋ ਸੌਖੇ ਤਰੀਕੇ ਦੇ ਨਾਲ ਸ਼ਹਿਰ ਵਾਸੀਆਂ ਦਾ ਹੱਲ ਕਰ ਸਕੀਏ। ਇਸ ਕਰਕੇ ਹਫ਼ਤੇ ਦਾ ਇੱਕ ਦਿਨ ਅਸੀਂ ਫਤਿਹਗੜ੍ਹ ਚੂੜੀਆਂ ਸ਼ਹਿਰ ਦੇ ਵਿੱਚ ਦਿੰਦੇ ਹਾਂ, ਤਾਂ ਜੋ ਕਿਸੇ ਸਾਡੇ ਭਰਾ ਨੂੰ ਆਪਣੇ ਕਾਰੋਬਾਰ ਤੋਂ ਜਾਣ ਤੋਂ ਮੁਸ਼ਕਲ ਨਾ ਆਵੇ ਆਪਣੀ, ਕਿਉਂਕਿ ਰੋਜੀ ਰੋਟੀ ਹਰ ਇੱਕ ਦੁਕਾਨਦਾਰ ਦੀ, ਇੱਕ ਛੋਟੇ ਤੋਂ ਲੈ ਕੇ ਵੱਡੇ ਦੁਕਾਨਦਾਰ ਦੀ ਇੱਕ ਦੁਕਾਨ ਰੋਜੀ ਰੋਟੀ ਆ। ਮੈਂ ਨਹੀਂ ਚਾਹੁੰਦਾ ਵੀ ਆਪਣੀ ਦੁਕਾਨ ਨੂੰ ਛੱਡ ਕੇ ਉਹ ਮੇਰੇ ਪਿੱਛੇ ਪਿੱਛੇ ਤੁਰਿਆ ਫਿਰੇ। ਮੈਂ ਖੁਦ ਇਸ ਕਰਕੇ ਫੈਸਲਾ ਕੀਤਾ ਹੈ, ਸਾਰੇ ਹਲਕਾ ਵਾਸੀਆਂ ਦੀ ਸਲਾਹ ਦੇ ਨਾਲ ਫੈਸਲਾ ਕੀਤਾ ਵੀ ਹਫ਼ਤੇ ਦੇ ਵਿੱਚ ਅਸੀਂ ਇੱਕ ਦਿਨ ਸ਼ਹਿਰ ਨੂੰ ਦਿਆ ਕਰਨਾ। ਔਰ ਸ਼ਹਿਰ ਵਾਸੀਆਂ ਨੂੰ ਮੇਰੀ ਬੇਨਤੀ ਆ, ਕਿਸੇ ਨੂੰ ਵੀ ਝਿਜਕਣ ਦੀ ਲੋੜ ਨਹੀਂ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਕੰਮ ਕਰਾਂਗੇ। ਕਿਸੇ ਦੇ ਵੀ ਕੋਈ ਪਰਸਨਲ ਕੰਮ ਹੈ, ਕਿਸੇ ਦਾ ਮਕਾਨ ਕੱਚਾ ਹੈ, ਕਿਸੇ ਦੇ ਘਰ ਦੇ ਵਿੱਚ ਬਾਥਰੂਮ ਨਹੀਂ ਹੈ, ਜੋ ਸਰਕਾਰ ਵੱਲੋਂ ਸਹੂਲਤਾਂ ਆਉਂਦੀਆਂ।
ਪੰਨੂ ਸਾਹਿਬ, ਇੱਕ ਨਾ ਸ਼ਹਿਰ 'ਚ ਬੜਾ ਵੱਡਾ ਮਸਲਾ ਹੈਗਾ ਵਾ ਟ੍ਰੈਫਿਕ ਦਾ, ਲੋਕੀ ਉਹ ਤੋਂ ਬੜੇ ਤੰਗ ਹੋ ਗਏ। ਜੇ ਇੱਥੇ ਨਾ ਤਿੰਨ ਚਾਰ ਟ੍ਰੈਫਿਕ ਵਾਲੇ ਆ ਜਾਣ, ਵੈਸੇ ਤਾਂ ਅਸੀਂ ਬੜਾ ਜ਼ੋਰ ਲਾ ਕੇ ਵੇਖਿਆ ਪਰ ਗੱਲ ਬਣੀ ਨਹੀਂ।
ਵੇਖੋ ਮੈਂ
ਤੁਸੀਂ ਇਸ ਵੱਲ ਧਿਆਨ ਦਿਓ ਤੇ ਸ਼ਹਿਰ ਵਾਲਾ ਖੁਸ਼ ਹੋਣਗੇ ਤੁਹਾਡੇ ਤੋਂ।
ਮੇਰੀ ਸਾਰੇ ਹੀ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਆ, ਜਿਹੜੇ ਦੁਕਾਨਦਾਰ ਭਰਾ, ਵੇਖੋ ਮੈਂ ਵੀ ਸਮਝਦਾ ਵੀ ਜਗ੍ਹਾ ਥੋੜ੍ਹੀ ਆ, ਇਹ ਚੀਜ਼ ਮੈਂ ਵੀ ਸਮਝਦਾ ਵੀ ਦੁਕਾਨਾਂ ਛੋਟੀਆਂ ਨੇ, ਜਗ੍ਹਾ ਥੋੜ੍ਹੀ ਆ, ਲੇਕਿਨ ਥੋੜ੍ਹਾ ਥੋੜ੍ਹਾ ਦੋਨਾਂ ਨੂੰ ਸੈਟਲਮੈਂਟ ਕਰਨੀ ਪੈਣੀ ਆ। ਸਾਡੇ ਜਿਹੜੇ ਪਿੰਡਾਂ ਤੋਂ ਭਰਾ ਆਉਂਦੇ ਨੇ ਗੱਡੀਆਂ 'ਚ, ਉਹਨਾਂ ਨੂੰ ਵੀ ਥੋੜ੍ਹਾ ਪੈਦਲ ਚੱਲ ਕੇ ਜਾਣਾ ਪੈਣਾ, ਔਰ ਦੁਕਾਨਦਾਰਾਂ ਨੂੰ ਵੀ ਵੀ ਥੋੜ੍ਹਾ ਥੋੜ੍ਹਾ ਦੁਕਾਨ ਦੁਕਾਨ ਜੇ ਪਿੱਛੇ ਸਮਾਨ ਜੇ ਪਿੱਛੇ ਕਰਕੇ ਲਾਉਣ ਨੂੰ, ਤਾਂ ਜੋ ਟ੍ਰੈਫਿਕ ਦੀ ਮੁਸ਼ਕਲ ਨਾ ਆਵੇ। ਫਿਰ ਵੀ ਅਸੀਂ ਫਿਰ ਵੀ ਵੇਖੋ ਫਿਰ ਵੀ ਅਸੀਂ ਇਸ ਤਰੀਕੇ ਦਾ ਕੋਈ ਹੱਲ ਜ਼ਰੂਰ ਲੱਭਾਂਗੇ।
ਤਰ੍ਹਾਂ ਗੱਡੀਆਂ ਲੋਕੀ ਲਾ ਜਾਂਦੇ ਆ, ਖਿਲਾਰ ਜਾਂਦੇ ਆ।
ਕੋਈ ਗੱਲ ਨਹੀਂ, ਹੱਲ ਅਸੀਂ ਇੱਕ ਕੱਢਿਆ ਵਾ, ਇੱਕ ਗਰਾਊਂਡ ਦੇ ਬਾਰੇ ਅਸੀਂ ਡਿਸਕਸ ਚੱਲ ਰਹੀ ਆ ਵੀ ਜੇ ਗਰਾਊਂਡ ਦਾ ਮਸਲਾ ਹੱਲ ਹੋ ਗਿਆ ਤੇ ਆਪਾਂ ਪਾਰਕਿੰਗ ਇੱਕ ਸਾਈਡ ਤੇ ਬਣਾਵਾਂਗੇ, ਤਾਂ ਜੋ ਸਾਡੇ ਪਿੰਡਾਂ ਵਾਸੀਆਂ ਨੂੰ ਔਰ ਸਾਡੇ ਜਿਹੜੇ ਸ਼ਹਿਰਾਂ ਦੇ ਭਰਾ ਵਾ, ਵੇਖੋ ਜੇ ਅਸੀਂ ਇੱਦਾਂ ਕਰਦੇ ਹਾਂ ਤਾਂ ਸਾਡੇ ਦੁਕਾਨਦਾਰਾਂ ਨੂੰ ਵੀ ਬੈਨੀਫਿਟ ਹੁੰਦਾ, ਸਾਡੀ ਦੁਕਾਨਦਾਰੀ ਦੀ ਸੇਲ ਵਧੂਗੀ, ਸਾਡੇ ਪਿੰਡਾਂ ਤੋਂ ਗਾਹਕ ਹੋਰ ਵਧਣਗੇ, ਪਿੰਡਾਂ ਦੇ ਵਿੱਚ ਆਉਣ ਵਾਲੇ ਗਾਹਕਾਂ ਨੂੰ ਕੋਈ ਮੁਸ਼ਕਲ ਨਹੀਂ ਆਊਗੀ। ਸਾਨੂੰ ਸਾਰਿਆਂ ਨੂੰ ਇੱਕ ਸਮਾਜ ਦੇ ਵਿੱਚ, ਚੰਗੇ ਸਮਾਜ ਦੇ ਵਿੱਚ ਵਿਚਰਨ ਵਾਸਤੇ ਸਾਨੂੰ ਸਾਰਿਆਂ ਨੂੰ ਆਪਸ ਵਿੱਚ ਰਲ ਮਿਲ ਕੇ ਸਾਥ ਜ਼ਰੂਰ ਦੇਣਾ ਚਾਹੀਦਾ ਹੈ।
ਦਿੱਲੀ ਇਲੈਕਸ਼ਨ ਕਿਸ ਤਰ੍ਹਾਂ?
ਦਿੱਲੀ ਇਲੈਕਸ਼ਨ ਬਹੁਤ ਵਧੀਆ ਰਹੀ ਜੀ। ਦਿੱਲੀ ਦੇ ਵਿੱਚ ਬਹੁਤ ਕੁਝ ਵੇਖਣ ਨੂੰ ਮਿਲਿਆ। ਕਾਫੀ ਇਲੈਕਸ਼ਨਾਂ ਅਸੀਂ ਪੰਜਾਬ ਦੇ ਵਿੱਚ ਵੇਖੀਆਂ, ਹਰਿਆਣੇ 'ਚ ਵੇਖੀਆਂ, ਗੁਜਰਾਤ 'ਚ ਵੇਖੀਆਂ। ਦਿੱਲੀ ਇਲੈਕਸ਼ਨ ਦੇ ਵਿੱਚ ਮੈਂ ਜੋ ਵੇਖਿਆ, ਨਰਿੰਦਰ ਮੋਦੀ ਜੀ ਨੂੰ ਅਰਵਿੰਦ ਕੇਜਰੀਵਾਲ ਜੀ ਦਾ ਡਰ ਵੇਖਿਆ। ਮੈਨੂੰ ਨਹੀਂ ਲੱਗਦਾ ਵੀ ਉਹ ਆਪਣੀ ਇਲੈਕਸ਼ਨ ਦੇ ਉੱਤੇ ਵੀ ਇੰਨੀ ਜ਼ਿਆਦਾ ਗੁੰਡਾਗਰਦੀ ਕੀਤੀ ਹੋਊਗੀ ਪਰਸਨਲ ਸੀਟ ਤੇ, ਜਿੰਨੀ ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਜੀ ਜਿੱਥੋਂ ਇਲੈਕਸ਼ਨ ਲੜਨੇ, ਉਹਨਾਂ ਦੀ ਸੀਟ ਦੇ ਉੱਤੇ ਘੱਟੋ ਘੱਟ ਪੰਜੀ ਤੋਂ ਤੀਹ ਇਹਨਾਂ ਨੇ ਆਪਣੇ ਐਮਐਲਏ ਲਾਏ ਸੀ, ਪੰਜ ਤੋਂ ਸੱਤ ਆਪਣੇ ਇਹਨਾਂ ਦੇ ਐਮਪੀ ਲੱਗੇ ਸੀ। ਇੰਨਾ ਇਹਨਾਂ ਨੂੰ ਡਰ, ਅਰਵਿੰਦ ਕੇਜਰੀਵਾਲ ਦਾ ਡਰ ਬੋਲਦਾ ਸੀ। ਦਿੱਲੀ ਇਲੈਕਸ਼ਨ ਦੇ ਵਿੱਚ ਲੋਕ ਗਰਾਊਂਡ ਲੈਵਲ ਦੇ ਜੋ ਸਹੀ ਲੋਕ ਨੇ, ਜੋ ਵੋਟਰ ਨੇ, ਜੋ ਸੱਚੇ ਸੁੱਚੇ ਵੋਟਰ ਨੇ, ਅਰਵਿੰਦ ਕੇਜਰੀਵਾਲ ਦੇ ਨਾਲ ਹੈ ਔਰ ਬੜੇ ਵੱਡੇ ਪੱਧਰ ਤੇ ਅਰਵਿੰਦ ਕੇਜਰੀਵਾਲ ਜੀ ਨੂੰ ਵੋਟਾਂ ਪਈਆਂ ਨੇ। ਬੜੇ ਵੱਡੇ ਪੱਧਰ ਤੇ ਅਰਵਿੰਦ ਕੇਜਰੀਵਾਲ ਜੀ ਦੀ ਹਾਜ਼ਰੀ ਦੇ ਵਿੱਚ ਦਿੱਲੀ ਦੇ ਵਿੱਚ ਦੁਬਾਰਾ ਸਰਕਾਰ ਬਣੀ।
ਫਤਿਹਗੜ੍ਹ ਚੂੜੀਆਂ ਰਾਤੀ ਜਿਊਲਰੀ ਦੁਕਾਨ ਤੇ ਗੋਲੀ ਚੱਲੀ ਹੈ ਜੀ, ਦੋ ਜ਼ਖਮੀ ਹੋਏ, ਸਰਕਾਰ ਜ਼ਖਮੀ ਹੋਏ।
ਵੇਖੋ, ਬਹੁਤ ਮਾੜੀ ਜੋ ਘਟਨਾ ਹੋਈ ਹੈ ਫਤਿਹਗੜ੍ਹ ਸ਼ਹਿਰ ਦੇ ਵਿੱਚ, ਜਿਹੜੀ ਗੋਲੀ ਚੱਲੀ ਹੈ, ਬਹੁਤ ਮਾੜੀ। ਮੈਨੂੰ ਪਤਾ ਲੱਗਾ ਵੀ ਇੱਕ ਭਰਾ ਦੀ ਵਿੱਚ ਡੈਥ ਵੀ ਹੋ ਗਈ ਹੈ। ਬਹੁਤ ਮਾੜਾ ਹੋਇਆ, ਬਹੁਤ ਨਿੰਦਣਯੋਗ ਗੱਲ ਹੈ ਇਦਾਂ ਦੀ। ਵੇਖੋ, ਸੀਸੀਟੀਵੀ ਕੈਮਰੇ ਦੀ ਸ਼ਾਇਦ ਪੁਲਿਸ ਵੀਡੀਓ ਕਢਵਾ ਰਹੀ ਹੈ, ਥੋੜੇ ਸਮੇਂ ਤੱਕ ਤੁਹਾਨੂੰ ਵੀ ਪਤਾ ਲੱਗ ਜਾਏਗਾ। ਜੋ ਵੀ ਹੋਇਆ ਕੁੱਲ ਮਿਲਾ ਕੇ ਮਾੜਾ ਹੋਇਆ, ਇਦਾਂ ਨਹੀਂ ਕਰਨਾ ਚਾਹੀਦਾ, ਕਿਉਂਕਿ ਛੋਟੇ ਛੋਟੇ ਜਿਹੜੇ ਲੜਾਈ ਝਗੜੇ ਨੇ, ਛੋਟੀਆਂ ਛੋਟੀਆਂ ਬੱਚਿਆਂ ਦੀਆਂ ਗੱਲਾਂ ਤੋਂ ਗੱਲਾਂ ਵੱਧ ਜਾਂਦੀਆਂ, ਛੋਟੀਆਂ ਛੋਟੀਆਂ ਗੱਲਾਂ ਤੋਂ ਫਿਰ ਵੱਡਿਆਂ ਤੇ ਆਉਂਦੀਆਂ ਤੇ ਏਡੇ ਵੱਡੇ ਨੁਕਸਾਨ ਹੁੰਦੇ ਨੇ। ਬਾਕੀ ਸੀਸੀਟੀਵੀ ਦੀ ਸੀਸੀਟੀਵੀ ਕੈਮਰਿਆਂ ਦੀ ਵੀਡੀਓ ਪੁਲਿਸ ਰਿਕਵਰ ਕਰ ਰਹੀ ਹੈ, ਥੋੜੇ ਸਮੇਂ ਤੱਕ ਪਤਾ ਲੱਗ ਜਾਏਗਾ ਵੀ ਕਿਹਦੀ ਗਲਤੀ ਹੈ, ਕਿਹਦੇ ਕਾਰਨ ਹੋਇਆ, ਕਿੱਦਾਂ ਹੋਇਆ।
ਪੰਜਾਬ ਸਰਕਾਰ ਵੱਲੋਂ ਸੁਸ਼ੀਲ ਕੁਮਾਰ ਰਿੰਕੂ ਅਤੇ ਜਲੰਧਰ ਪੱਛਮੀ ਤੋਂ ਸਾਬਕਾ ਵਿਧਾਇਕ ਸ਼ੀਤਲ।
ਲੇਕਿਨ ਬਹੁਤ ਮੰਦਭਾਗੀ ਘਟਨਾ ਹੈ ਔਰ ਜੋ ਵੀ ਹੋਇਆ ਹੋਊਗਾ, ਮੇਰੀਆਂ ਵੀ ਇਹੋ ਹੀ ਪ੍ਰਸ਼ਾਸਨ ਨੂੰ ਵੀ ਹਦਾਇਤਾਂ ਨੇ ਔਰ ਐਸਐਸਪੀ ਸਾਹਿਬ ਨਾਲ ਵੀ ਗੱਲ ਹੋਈ ਹੈ, ਡਿਪਟੀ ਸਾਹਿਬ ਨਾਲ ਵੀ ਗੱਲ ਹੋਈ ਹੈ, ਜਿਹਦੀ ਗਲਤੀ ਹੋਊਗੀ ਉਹਨੂੰ ਗਲਤੀ ਦੇ ਭਾਵ ਤੇ ਜੋ ਐਫ ਆਈ ਆਰ ਬਣਦੀ ਹੋਊਗੀ ਤੇ ਐਫ ਆਈ ਆਰ ਕੀਤੀ ਜਾਊਗੀ।
ਪੰਜਾਬ ਪੰਜਾਬ।
ਪਾਰਟੀ ਪਹਿਲੇ ਵੀ ਤੁਸੀਂ ਪਤਾ ਤੁਹਾਨੂੰ ਇੱਕ ਸੌ ਨੱਬੇ ਚੋਂ ਇੱਕ ਸੌ ਬਹੱਤਰ ਸਰਪੰਚ ਬਣੇ ਨੇ, ਨੱਬੇ ਪਰਸੈਂਟ ਰਿਜ਼ਲਟ ਹੈ ਔਰ ਸਾਡੇ ਭਰਾ ਤਿਆਰ ਬਰ ਤਿਆਰ ਬੈਠੇ ਨੇ। ਆਪਾਂ ਪਹਿਲੇ ਟੀਮਾਂ ਤਿਆਰ ਰੱਖੀਆਂ ਨੇ ਜਿਨ੍ਹਾਂ ਨੂੰ ਅਸੀਂ ਬਲਾਕ ਸੰਮਤੀ ਦੀਆਂ ਇਲੈਕਸ਼ਨਾਂ ਲੜਾਉਣੀਆਂ ਨੇ ਸਾਡੇ ਸਰਪੰਚਾਂ ਦੀ ਸਲਾਹ ਦੇ ਨਾਲ।